ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹਲਕਾ ਭੋਆ ਦੇ ਪੰਡਿਤਾ ਦੀ ਕੋਠੀ ਵਿੱਚ। ਪੰਡਿਤਾ ਦੀ ਕੋਠੀ ਤੁਹਾਨੂੰ ਦੱਸਾਂਗੇ ਜਿੱਥੇ ਸਵੇਰੇ ਇਹ, ਬਾਰਿਸ਼ ਲੱਗੀ ਸੀ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਬਾਰਿਸ਼ ਦੇ ਕਾਰਨ ਜਿੱਥੇ ਇੱਕ ਬਿਜਲੀ ਲਿਸ਼ਕੀ ਹੈ, ਜਿਹੜੀ ਬਿਜਲੀ ਲਿਸ਼ਕਣ ਦੇ ਉੱਪਰ ਦੱਸਿਆ ਜਾਂਦਾ ਕਿ ਇੱਕ ਦਰਖਤ ਦਾ ਜਿਹੜਾ ਬੂਟਾ ਹੈਗਾ, ਜਿੱਥੇ ਬਿਜਲੀ ਪੈਣ ਦੇ ਕਾਰਨ ਜਿਹੜਾ ਦਰਖਤ ਦਾ ਬੂਟਾ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਹੀ ਇਹ ਗੱਭੋਂ ਵੀ ਇਹ ਬੂਟਾ ਪੂਰਾ ਚੀਰਿਆ ਗਿਆ ਆ। ਪਰ ਤੁਹਾਨੂੰ ਇਹ ਵੀ ਦੱਸਾਂਗੇ, ਕੁਛ ਦੂਰੀ ਤੇ ਤਸਵੀਰਾਂ ਦੱਸਾਂਗੇ, ਇੱਥੇ ਇੱਕ ਪੋਲਟਰੀ ਫਾਰਮ ਹੈਗਾ, ਜਿੱਥੇ ਪੋਲਟਰੀ ਫਾਰਮ ਵਾਸਤੇ ਉੱਥੇ ਕੰਮ ਵੀ ਕੀਤਾ ਜਾਇਆ ਕਰਦਾ ਸੀ। ਪਰ ਉਹਦੇ ਵਾਲੇ ਪਾਸੇ ਵੀ ਕਹਿਣਾ ਹੈਗਾ ਕਿ ਜਿਸ ਟਾਈਮ ਉਹਨਾਂ ਨੇ ਬਿਜਲੀ ਦੇਖੀ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਸ ਟਾਈਮ ਦੀ ਬਿਜਲੀ ਦੇਖਣ ਤੋਂ ਬਾਅਦ ਉਹ ਉਹ ਡਰ ਚੁੱਕੇ ਸੀ, ਸਹਿਮ ਚੁੱਕੇ ਸੀ। ਪਰ ਉਹਨਾਂ ਨੇ ਲੋਕਾਂ ਅੱਗੇ ਇੱਕ ਅਪੀਲ ਵੀ ਕੀਤੀ ਗਈ ਹੈ ਕਿ ਜਿਸ ਦਿਨ ਬਰਸਾਤ ਹੁੰਦੀ ਹੈ, ਕਦੀ ਵੀ ਬੂਟੇ ਦੇ ਥੱਲੇ ਹੋਣਾ ਚਾਹੀਦਾ ਕਿ ਕੋਈ ਨਾ ਕੋਈ ਵੀ ਨੁਕਸਾਨ ਹੋ ਸਕਦਾ ਹੈ। ਪਰ ਤੁਹਾਨੂੰ ਇਹ ਵੀ ਦੱਸਾਂਗੇ, ਕੋਈ ਜਾਨੀ ਨੁਕਸਾਨ ਦਾ ਬਚਾਅ ਹੋ ਗਿਆ, ਪਰ ਜਿਹੜੀ ਇੱਥੇ ਫਸਲ ਹੈ, ਫਸਲ ਵੀ ਜਿਹੜੀ ਕੁਛ ਕਿ ਹੱਦ ਨਾਲ ਜਿਹੜੀ ਫਸਲ ਵੀ ਖਰਾਬ ਹੋ ਚੁੱਕੀ ਹੈ। ਚਲੋ ਗੱਲਬਾਤ ਕਰਦੇ ਇਹਨਾਂ ਦੇ ਨਾਲ, ਕੀ ਕਹਿਣਾ ਇਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਮੇਰਾ ਨਾਮ ਜੀ ਐਡਵੋਕੇਟ ਰੇਸ਼ਮ ਸ਼ਰਮਾ। ਮੇਰਾ ਜਿਹੜਾ ਡੇਰਾ ਆ, ਇਹ ਪਿੰਡ ਕੋਠੀ ਪੰਡਤਾਂ ਦੇ ਵਾਰਡ ਨੰਬਰ ਬਤਾਲੀ ਵਿੱਚ ਪੈਂਦਾ। ਬਿਲਕੁਲ ਹਾਈਵੇ ਤੋਂ ਪੰਜ ਸੌ ਮੀਟਰ ਦੇ ਵਿੱਚ ਜਾ ਕੇ ਮੇਰਾ ਡੇਰਾ ਪੈਂਦਾ ਜੀ। ਕੁਦਰਤੀ ਕੋ ਇੰਸੀਡੈਂਟ ਇਹ ਹਾਦਸਾ ਹੁੰਦਾ ਆ, ਬਿਜਲੀ ਸਵੇਰੇ ਡਿੱਗਦੀ ਹੈ ਸਾਢੇ ਕੁ ਸੱਤ ਵਜੇ। ਬਾਰਿਸ਼ ਜਿਹੜੀ ਕਾਫੀ ਤੇਜ਼ੀ ਨਾਲ ਸੀਗੀ। ਬਾਰਿਸ਼ ਅੱਗੇ ਵੀ ਕਾਫੀ, ਸਾਡਾ ਪਹਾੜੀ ਇਲਾਕਾ ਪੈਂਦਾ ਹੈ, ਬਾਰਿਸ਼ ਅੱਗੇ ਵੀ ਕਾਫੀ ਤੇਜ਼ੀ 'ਤੇ ਪੈਂਦੀ ਹੈ, ਪਰ ਅੱਜ ਜੋ ਦੇਖਣ ਨੂੰ ਦ੍ਰਿਸ਼ ਮਿਲਿਆ ਉਹ ਕੁਦਰਤ ਦਾ ਬਿਲਕੁਲ ਹੀ ਡਿਫਰੈਂਟ ਸੀਗਾ। ਮਤਲਬ ਕਿ ਮੈਂ ਕਹਿੰਦਾ ਵੀ ਇਸ ਸੜਕ ਦੇ ਉੱਤੇ ਕਾਫੀ ਲੋਕ ਜਿਹੜੇ ਸੈਰ ਕਰਦੇ ਨੇ। ਇਹ ਮੈਂ ਰੱਬ ਦਾ ਸ਼ੁਕਰ ਕਰਨਾ ਵੀ ਸਵੇਰੇ ਬਾਰਿਸ਼ ਸੀਗੀ, ਲੋਕ ਸੈਰ ਨਹੀਂ ਕਰ ਰਹੇ। ਕੋ ਇੰਸੀਡੈਂਟ ਸਰ, ਬਾਰਿ ਬਿਜਲੀ ਡਿੱਗਦੀ ਆ, ਬਿਜਲੀ ਸਿੱਧੀ ਸਾਡੇ ਵ੍ਰਿਕਸ਼ 'ਤੇ ਵੱਜਦੀ ਆ। ਵ੍ਰਿਕਸ਼ ਦੇ ਵੱਜਣ ਨਾਲ ਸਾਰਾ ਹੀ ਪੇੜ ਜਿਹੜਾ ਗੱਭਿਓ ਰੱਖੇ ਪਾੜਿਆ ਜਾਂਦਾ ਜੀ ਪੂਰਾ। ਮੈਂ ਕਹਿੰਦਾ ਵੀ ਪੰਜ ਸੌ ਮੀਟਰ ਤੱਕ ਸਾਡਾ ਡੇਰਾ ਜੀ, ਉੱਥੋਂ ਤੱਕ ਜਿਹੜੀ ਬਿਜਲੀ ਨੇ ਮਾਰ ਕੀਤੀ ਆ। ਲਾਗੇ ਰੱਬ ਨਾ ਕਰਦਾ ਵੀ ਕੋਈ ਵੀ ਬੰਦਾ ਹੁੰਦਾ। ਅੱਗੇ ਆਪਾਂ ਸੁਣਦੇ ਸੀਗੇ, ਟੀ ਵੀ ਚੈਨਲਾਂ 'ਤੇ ਦੇਖਦੇ ਸੀਗੇ ਵੀ ਬਿਜਲੀ ਡਿੱਗਦੀ ਹੈ, ਬੰਦਾ ਜੰਮ ਜਾਂਦਾ ਜੀ, ਬੰਦੇ ਕੋਲ ਹਿੱਲਿਆ ਨਹੀਂ ਜਾਂਦਾ। ਉਹ ਦ੍ਰਿਸ਼ ਅੱਜ ਮੈਂ ਆਪਣੀ ਅੱਖਾਂ ਨਾਲ ਦੇਖਿਆ। ਮੈਂ ਕਹਿੰਦਾ ਵੀ ਬਿਜਲੀ ਬਿਲਕੁਲ ਸਾਡੀ ਪੋਲਟਰੀ ਫਾਰਮ ਤੋਂ ਵੱਜ ਕੇ ਵਾਪਸ ਆਈ ਆ। ਮੈਂ ਤੁਹਾਡੇ ਚੈਨਲ ਰਾਹੀਂ ਇਹੀ ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ, ਪਠਾਨਕੋਟ ਵਾਲਿਆਂ ਨੂੰ ਖਾਸ, ਕਿਉਂਕਿ ਸਾਡਾ ਪਹਾੜੀ ਇਲਾਕਾ ਪੈਂਦਾ, ਜਦੋਂ ਵੀ ਬਾਰਿਸ਼ ਹੁੰਦੀ ਆ, ਹੱਥ ਜੋੜ ਕੇ ਬੇਨਤੀ ਆ ਵੀ ਕੋਈ ਵੀ ਬੱਚਾ, ਕੋਈ ਵੀ ਬਜ਼ੁਰਗ ਸੜਕਾਂ 'ਤੇ ਨਾ ਨਿਕਲੇ, ਸੜਕਾਂ 'ਤੇ ਨਾ ਨਿਕਲੇ। ਆਪਾਂ ਵੈਸੇ ਦੇਖਦੇ ਹਾਂ ਵੀ ਜਦੋਂ ਬਾਰਿਸ਼ ਹੁੰਦੀ ਆ, ਸਟਰੀਕਾਂ ਬਣਾਉਣ ਲਈ ਕੋਠੇ ਚੜ੍ਹ ਜਾਂਦੇ ਜੀ, ਪਹਾੜ ਵੱਲ ਮੂੰਹ ਕਰਕੇ ਵੀਡੀਓ ਬਣਾਉਂਦੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਦਾਂ ਦਾ ਕੋਈ ਵੀ ਕੰਮ ਨਾ ਕੀਤਾ ਜਾਵੇ ਜੋ ਸਾਡੀ ਜਾਨ ਨੂੰ ਨੁ- ਨੁਕਸਾਨ ਪਹੁੰਚਾ ਸਕੇ। ਤੁਸੀਂ ਸਾਹਮਣੇ ਪੇੜ ਦੇਖ ਸਕਦੇ ਹੋ, ਜੇਕਰ ਉਹ ਪੇੜ ਪਾੜ ਸਕਦੀ ਹੈ ਤਾਂ ਬੰਦਾ ਹੁੰਦਾ ਕਿੰਨਾ ਕੁ ਜੀ।
ਜ਼ਿਆਦਾਤਰ ਵੇਖਿਆ ਹੈਗਾ ਕਿ ਜਦੋਂ ਬਾਰਿਸ਼ ਲੱਗੀ ਹੁੰਦੀ, ਕੁਝ ਲੋਕ ਜਿਹੜੇ ਰਾਹਗੀਰ ਹੁੰਦੇ ਆ, ਬੂਟਿਆਂ ਦੇ ਥੱਲੇ ਅ, ਖੜੇ ਹੋ ਜਾਂਦੇ ਆ।
ਬਿਲਕੁਲ ਜੀ ਬਿਲਕੁਲ। ਮੈਂ ਕਹਿੰਦਾ ਵੀ ਉਹਦੇ ਨਾਲ ਸਾਡਾ ਹੋਰ ਨੁਕਸਾਨ ਹੋ ਸਕਦਾ। ਤੁਸੀਂ ਸਾਹਮਣੇ ਝਾਤੀ ਮਰਵਾਇਓ, ਜਿਹੜੇ ਆਪਣੇ ਸਫੇਦੇ ਦੇ ਬੂਟੇ ਆ, ਕਾਫੀ ਕਾਫੀ ਦੋ ਸੌ ਦੋ ਸੌ ਫੁੱਟ ਦੇ ਉੱਚੇ ਆ। ਇੱਦਾਂ ਦੀ ਗਲਤੀ ਸਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ। ਆਪਣੇ ਘਰਾਂ ਵਿੱਚ ਸੇਫਲੀ ਆਪਾਂ ਸੇਫ ਹੀ ਰਹਿਣਾ ਚਾਹੀਦਾ। ਇੱਦਾਂ ਦਾ ਕੰਮ ਨਾ ਕਰੀਏ ਵੀ ਕਿਤੇ ਬ- ਪੇੜ ਥੱਲੇ ਖੜ੍ਹੇ ਹੋ ਜਾਈਏ, ਕੋਈ ਇੱਦਾਂ ਦੀ ਕੱਚੀ ਸ਼ੈੱਡ ਦੇ ਵਿੱਚ ਖੜ੍ਹੇ ਹੋ ਜਾਈਏ। ਇਹੀ ਇੰਸੀਡੈਂਟ ਜਿਹੜਾ ਸਾਡਾ ਪਿਛਲੇ ਜੇ ਤਿੰਨ ਚਾਰ ਸਾਲ ਪਹਿਲਾਂ ਇੱਥੇ ਜਾਗਰਣ ਹੋਇਆ ਸੀਗਾ ਆਪਣੇ ਸਰਨਾ ਦੇ ਵਿੱਚ, ਮਾਸਟਰ ਸਲੀਮ ਜੀ ਆਏ ਸੀਗੇ। ਕਾਫੀ ਪਬਲਿਕ ਜਿਹੜੀ ਛੱਡ ਦੇ ਥੱਲੇ ਖਲੋ ਗਈ ਸੀਗੀ। ਸਰ, ਤੁਸੀਂ ਨਿਊਜ਼ ਦੇਖੀ ਹੋਏਗੀ, ਪੂਰੀ ਛੱਡ ਹੀ ਡੇਗੀ ਆ। ਕਾਈਂਡਲੀ ਮੇਰੀ ਸਬਮਿਸ਼ਨ ਇਹੀ ਆ ਵੀ ਕਦੀ ਵੀ ਇੱਦਾਂ ਦੀ ਸਾਨੂੰ ਹਲਚਲ ਨਹੀਂ ਕਰਨੀ ਚਾਹੀਦੀ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਸਰ, ਮੈਂ ਜਨਕ ਰਾਜ, ਐਕਸ ਸਰਪੰਚ ਪੰਡਤਾਂ ਦੀ ਕੋਠੀ। ਅੱਜ ਸਵੇਰੇ ਅਸੀਂ ਸਾਢੇ ਸੱਤ ਵਜੇ ਕੰਮ ਕਰਦੇ ਪਏ ਸੀ ਖੇਤ 'ਚ ਅਤੇ ਵਰਖਾ ਲੱਗੀ ਸੀਗਾ ਅਤੇ ਅਚਾਨਕ ਬਿਜਲੀ ਆਈ ਹੈ। ਪਹਿਲੇ ਸਾਡੇ ਵੱਲ ਆਈ ਹੈ ਤਾਂ ਅਸੀਂ ਅੰਦਰ ਵੜ ਗਏ ਅਤੇ ਉੱਥੋਂ ਸਿੱਧੀ ਆ ਬੂਟੇ ਵੱਲ ਆਈ ਹੈ ਅਤੇ ਬੂਟੇ ਦੇ ਉੱਪਰ ਕੋਈ ਦੋ ਮਿੰਟ ਰਹੀ ਹੈ ਅਤੇ ਬੂਟਾ ਕੋਈ ਚਾਰ ਫੁੱਟ ਲਪੇਟ ਦਾ ਬੂਟਾ ਤੁਸੀਂ ਵੇਖ ਸਕਦੇ ਹੋ, ਇਹਨੂੰ ਸਾਰਾ ਸਾਰਾ ਪਾੜਤਾ। ਅਤੇ ਉਸ ਤੋਂ ਅੱਗੇ ਸਾਡੀ ਫਸਲਾਂ ਦਾ ਬੜਾ ਨੁਕਸਾਨ ਹੋਇਆ, ਝੋਨੇ ਸਾਰੇ ਡਿੱਗ ਪਏ ਆ ਅਤੇ ਬੂਟੇ ਦੀ ਹਾਲਤ ਵੇਖ ਸਕਦੇ ਹੋ ਕੀ ਬਣਿਆ ਬੂਟੇ ਦਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਸਾਢੇ ਸੱਤ ਵਜੇ ਦੀ।
ਕੋਈ ਨੁਕਸਾਨ ਜਾਨੀ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਜੇ ਲੱਗ ਆਪਾਂ ਹੁੰਦੇ ਤਾਂ ਫਿਰ ਜਾਨੀ ਨੁਕਸਾਨ ਹੋ ਜਾਣਾ ਸੀਗਾ। ਅਸੀਂ ਦੂਰ ਸੀਗਾ, ਜਿਹੜਾ ਵੀ ਬੰਦਾ ਲੱਗ ਜਾਂਦਾ ਬਚਣਾ ਨਹੀਂ ਸੀ। ਜੋ ਹਾਲਾਤ ਸੀ ਸਵੇਰੇ, ਅਸੀਂ ਮਤਲਬ ਡਰ ਕੇ ਤੇ ਬੁਰੀ ਤਰ੍ਹਾਂ ਸਹਿਮ ਗਏ ਆਪਾਂ।